ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਵੱਲੋਂ ਇਹ ਜੋ ਅਕਾਲੀ ਦਲ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਸੀ, ਉਹਦੇ ਅਹੁਦੇਦਾਰਾਂ ਨੂੰ ਕੁਝ ਸਜ਼ਾ ਲਗਾਈ ਸੀ, ਤੇ ਉਦੋਂ ਬਾਅਦ 'ਚ ਜਿਹੜੇ ਹਾਲਾਤ 4 ਤਰੀਕ ਨੂੰ ਕੋਈ ਘਟਨਾਕ੍ਰਮ ਵਾਪਰਦਾ, ਉਹ ਤੋਂ ਬਾਅਦ ਕਿੱਦਾਂ ਦੇ ਉਤਪੰਨ ਹੁੰਦੇ ਆ, ਉਹਦੇ ਬਹੁਤ ਸਿੱਖ ਚੰਤ 'ਚ ਬੜੀ ਦੁਬਿਧਾ ਵੀ ਆ, ਚਿੰਤਾ ਵੀ ਆ, ਕਿਉਂਕਿ ਇਹ ਜੋ ਕੁਛ ਉਸ ਚੀਜ਼ ਨੂੰ ਉਲਟੇ ਪਾਸੇ ਨੂੰ ਲਿਜਾਇਆ ਜਾ ਰਿਹਾ, ਕਿਉਂਕਿ ਇਹ ਉਹ ਜੋ ਉੱਥੇ ਜਥੇਦਾਰ ਸਾਹਿਬ ਨੇ ਸਜ਼ਾ ਲਗਾਈ ਤੇ ਉਹ ਜਥੇਦਾਰਾਂ ਦੇ ਉੱਪਰ ਹੀ ਅਟੈਕ ਕੀਤਾ ਜਾ ਰਿਹਾ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਕਿ ਉਹ ਫੈਸਲੇ ਨੂੰ ਦੁਬਾਰਾ ਬਦਲ ਲਈਏ, ਅਸੀਂ ਆਪਣੇ ਆਪਣੇ ਅਨੁਕੂਲ ਬਣਾ ਲਈਏ।
ਐਸਜੀਪੀਸੀ ਦੀ ਜਿਹੜੀ ਇਕੱਤਰਤਾ ਹੋਈ, ਉਹਦੇ 'ਚ 15 ਦਿਨ ਵਾਸਤੇ ਸਿੰਘ ਸਾਹਿਬ ਨੂੰ ਸਾਈਡ ਤੇ ਕਰਤਾ ਗਿਆ, ਉਹਨੂੰ ਕਿਵੇਂ ਵੇਖ ਰਹੇ ਹੋ?
ਇਹ ਜੀ ਮੇਰਾ ਖਿਆਲ ਹੈ ਕਿ ਐਸਜੀਪੀਸੀ ਦੇ ਜਿਹੜੀ ਆ ਕਿ ਉਹ ਆਪਣੀ ਮਨਿਆਦ ਵਿਹਾ ਚੁੱਕੀ ਆ, ਉਹ ਜਿਹੜੀ ਹੈ ਕਿ ਉਹ ਬਹੁਤ ਸਾਲ ਪੁਰਾਣੀ ਆ, ਉਹਨੂੰ ਤੇ ਮੇਰਾ ਖਿਆਲ ਪ੍ਰਬੰਧ ਇਹੋ ਜਿਹੇ ਮੇਜਰ ਫੈਸਲੇ ਲੈਣ ਦਾ ਉਹਨਾਂ ਨੂੰ ਕੋਈ ਅਧਿਕਾਰ ਨਹੀਂਗਾ, ਕਿਉਂਕਿ ਉਹਨਾਂ ਦੀ ਜਦੋਂ ਜਿੰਨਾ ਚਿਰ ਕੋਈ ਨਵੀਂ ਚੋਣ ਨਹੀਂ ਹੁੰਦੀ, ਓਨਾ ਚਿਰ ਇਹਨਾਂ ਨੂੰ ਪ੍ਰਬੰਧ ਚੱਲਦਾ ਰੱਖਣ ਵਾਸਤੇ ਇਹੋ ਜਿਹੇ ਆਪਣੇ ਉਹ ਚੱਲ ਜੀਦਾ। ਬਾਕੀ ਜਿਹੜੀ ਉਹ ਕਮੇਟੀ 'ਚ ਉਹਨਾਂ ਨੇ ਹੁਣ ਜਥੇਦਾਰ ਸਾਹਿਬ ਦੇ ਉੱਪਰ ਬਣਾਈ ਆ, ਉਹ ਜਿਨ੍ਹਾਂ ਲੋਕਾਂ ਨੂੰ ਕਮੇਟੀ 'ਚ ਲਿਆ ਗਿਆ ਉਹ ਆਪ ਦੋਸ਼ੀ ਆ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਤਨਖਾਹਾਂ ਲੱਗ ਚੁੱਕੀਆਂ, ਤੇ ਫਿਰ ਉਹ ਉਹਨਾਂ ਨੂੰ ਮੇਰੇ ਖਿਆਲ ਜੱਜ ਬਣਾਉਣ ਦਾ ਤੇ ਮੇਰੇ ਖਿਆਲ ਇੱਕ ਉਹ ਜਥੇਦਾਰ ਨੂੰ ਇੱਕ ਇਸ ਤਰੀਕੇ ਨਾਲ ਇੱਥੋਂ ਕੱਢਣ ਦਾ, ਜਲੀਲ ਕਰਨ ਦਾ ਹੀ ਇੱਕ ਹੀਲਾ ਹੈ।
ਗਿਆਨੀ ਹਰਪ੍ਰੀਤ ਸਿੰਘ ਇਹੋ ਕਹਿ ਰਹੇ, ਕਹਿੰਦੇ ਕਿ ਮੈਨੂੰ ਹੀ ਨਹੀਂ, ਇਹਨਾਂ ਨੇ ਪਹਿਲਾਂ ਤੋਂ ਹੀ ਕਈਆਂ ਨੂੰ ਜਲੀਲ ਕਰਕੇ ਭੇਜਿਆ ਤੇ ਇਹ ਸ਼ਾਇਦ ਖਤਮ ਨਹੀਂ ਹੋਣਾ, ਆਉਣ ਵਾਲੇ ਸਮੇਂ 'ਚ ਵੀ ਚੱਲਦਾ ਰਹੂਗਾ।
ਨਹੀਂ, ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਜਥੇਦਾਰ ਦੇ ਅਹੁਦੇ ਦੀ ਜਿਹੜੀ ਗਰਿਮਾ ਉਹਨੂੰ ਬਣਾ ਕੇ ਰੱਖਣਾ ਚਾਹੀਦਾ, ਉਹਦੇ ਵਾਸਤੇ ਕੋਈ ਰੂਲ ਰੈਗੂਲੇਸ਼ਨ ਬਣਨੇ ਚਾਹੀਦੇ, ਉਹ ਕਿੱਦਾਂ ਉਹਨਾਂ ਨੂੰ ਇੱਥੇ ਜਾਂ ਸੇਵਾ ਮਿਲਣੀ ਚਾਹੀਦੀ ਆ ਤੇ ਉਹਨਾਂ ਦੀ ਰਿਟਾਇਰਮੈਂਟ ਕਿਸ ਤਰੀਕੇ ਨਾਲ ਹੋਣੀ ਚਾਹੀਦੀ, ਉਹ ਵੀ ਸਾਰੇ ਕੋਈ ਰੂਲ ਰੈਗੂਲੇਸ਼ਨ ਤੋਂ ਬਿਨਾਂ। ਇਹ ਨਹੀਂ ਕਿ ਇੱਕ ਦਾ ਹੁਕਮ ਆਇਆ ਜਾਂ ਉੱਪਰੋਂ ਕਿਸੇ ਦਾ ਤੇ ਉਹਨੂੰ ਘਰ ਨੂੰ ਤੋਰ ਦਿਓ ਤੇ ਉਹਨੂੰ ਬੇਇੱਜ਼ਤ ਕਰੋ, ਉਹਦੇ ਪਿੱਛੇ ਇਹ ਜਿਹੜਾ ਇਹਦਾ IT wing ਆ ਉਹ ਦਿਨ ਰਾਤ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੇ। ਮੇਰਾ ਖਿਆਲ ਬਹੁਤ ਸ਼ਰਮਨਾਕ ਆ ਕਿ ਇੱਕ ਇਹ ਜਿਨ੍ਹਾਂ ਚੀਜ਼ਾਂ ਅਕਾਲ ਤਖਤ ਦੇ ਜਥੇਦਾਰ ਦੀ ਜਿਨ੍ਹਾਂ ਪ੍ਰੋਟੈਕਸ਼ਨ ਕਰਨੀ ਸੀ, ਉਹ ਹੀ ਉਹਦੇ ਉਲਟੀ ਵਾਰ ਖੇਤ ਕੋ ਖਾਈ, ਉਹੀ ਉਹਨੂੰ ਢਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੇਰਾ ਖਿਆਲ ਕਿ ਬਹੁਤ ਮਾੜੀ ਗੱਲ ਹੈ।
ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਪ੍ਰਸ਼ਾਸਨ ਵੱਲੋਂ ਬੁਲਾਇਆ ਜਾਂਦਾ ਵਾ, ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜੋ ਸੋਸ਼ਲ ਮੀਡੀਆ ਤੇ ਦਿਖਾਈ ਦੇ ਰਿਹਾ, ਕੁਝ ਚੈਨਲਾਂ ਵੱਲੋਂ ਜੋ ਵਿਖਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਹੋ ਕਿ ਅਕਾਲੀ ਦਲ ਵੱਡੇ ਲੀਡਰ ਵੱਲੋਂ ਬੀਬੀ ਬਾਰੇ ਕੁਝ ਗਲਤ ਬੋਲਣਾ?
ਨਹੀਂ, ਇਹ ਤਾਂ ਬਹੁਤ ਨਿੰਦਾਜਨਕ ਹੈ ਜੀ। ਪਹਿਲੀ ਗੱਲ ਤੇ ਉਹ ਜੀ ਸ਼੍ਰੋਮਣੀ ਕਮੇਟੀ ਦੀ ਇੱਕ ਵਰਕਰ ਆ, ਅਹੁਦੇਦਾਰ ਆ, ਤੇ ਉਹਨੂੰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜ਼ਿੰਮੇਵਾਰੀ ਲੈ ਕੇ ਪ੍ਰਸ਼ਾਸਨ ਕੋਲੋਂ ਇਹਨਾਂ ਨੂੰ ਆਪ ਸਪਸ਼ਟੀਕਰਨ ਦੇਣਾ ਚਾਹੀਦਾ ਸੀ। ਉਹਨੂੰ ਇੱਕ ਬੀਬੀ ਨੂੰ ਥਾਣੇ ਜਾਣ ਦੀ ਲੋੜ ਨਹੀਂ ਸੀ ਚਾਹੀਦੀ। ਜੇ ਉਹ ਫਿਰ ਵੀ ਤੇ ਇਹਨਾਂ ਨੇ ਉਹਦੇ ਖਿਲਾਫ ਪ੍ਰਾਪੇਗੰਡਾ ਇਹ ਲੀਡਰਾਂ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਅਸੀਂ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਪੰਥ ਵੱਲੋਂ ਇਹ ਇਹੋ ਜਿਹੇ ਬੰਦਿਆਂ ਨੂੰ ਪੰਥ 'ਚੋਂ ਛੇਕਿਆ ਜਾਣਾ ਚਾਹੀਦਾ, ਜਿਹੜੇ ਹਮੇਸ਼ਾ ਇੰਦਰ ਸਿੰਘ ਗਰੇਵਾਲ ਵਰਗੇ ਜਿਹੜੇ ਉਹ ਟੀਵੀ ਤੇ ਬਕਵਾਸ ਕਰਦੇ ਆ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ, ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ ਕੌਮ ਨੂੰ ਹੈ। ਉਹਨਾਂ ਦਾਦਾ ਜੀ, ਉਹਨਾਂ ਦੇ ਪਿਤਾ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਨੇ ਕੌਮ ਲਈ ਸ਼ਹੀਦੀ ਦਿੱਤੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਟਾਰਗੇਟ ਕਰਨਾ ਮੇਰਾ ਖਿਆਲ ਬਹੁਤ ਸ਼ਰਮਨਾਕ ਗੱਲ ਹੈ, ਬਹੁਤ ਸ਼ਰਮ ਵਾਲੀ ਗੱਲ ਹੈ ਜੀ।
2 ਤਰੀਕ ਦੇ ਫੈਸਲੇ ਤੋਂ ਬਾਅਦ 'ਚ ਨਰਾਇਣ ਸਿੰਘ ਚੌੜਾ ਦਾ ਪ੍ਰਤੀਕਰਮ ਤੇ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਵੀ ਹੋ ਰਹੀਆਂ, ਇਹਨੂੰ ਕਿਵੇਂ ਵੇਖ ਰਹੇ ਹੋ?
ਮੈਂ ਤਾਂ ਸੋਚਦਾ ਕਿ ਪਹਿਲਾਂ ਤੇ ਜਿਹੜੇ ਜਿਨ੍ਹਾਂ ਨੇ ਐਡੇ ਐਡੇ ਵੱਡੇ ਗੁਨਾਹ 2 ਤਰੀਕ ਨੂੰ ਕਬੂਲੇ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ।
ਤੇ ਨਰੈਣ ਸਿੰਘ ਚੌੜੇ ਦੀ ਜਿਹੜੀ ਦਸਤਾਰ ਲਾਹੀ ਆ ਜਾਂ ਕੁਛ ਕੀਤਾ, ਉਹਦੇ ਤੇ ਵੀ ਕੋਈ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਜਾਂ ਕੋਈ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ। ਅਸੀਂ ਇਹ ਅੱਜ ਇਹ ਜੋ ਇਹ ਦਿੱਤਾ ਆਪਣਾ ਮੰਗ ਪੱਤਰ ਜਥੇਦਾਰ ਅਕਾਲ ਸਾਹਿਬ ਨੂੰ, ਅਸੀਂ ਉਹ 'ਚ ਲਿਖਿਆ ਇਹ ਸਾਰੀਆਂ ਚੀਜ਼ਾਂ ਕਿ ਇਹਨਾਂ ਤੇ ਤੁਸੀਂ ਇਹਨਾਂ ਤੇ ਐਕਸ਼ਨ ਲਓ। ਇਹਨਾਂ ਨੂੰ ਇਹ ਆਪੇ ਜੱਜ ਬਣ ਕੇ ਜਿਹੜੇ ਦੋਸ਼ੀ ਬੰਦੇ ਆ ਉਹ ਹੀ ਦੂਜਿਆਂ ਨੂੰ ਕਹਿੰਦੇ ਕਿ ਜੀ ਇਹਨਾਂ ਨੂੰ ਪੰਥ ਚੋਂ ਕੱਢ ਦਿਓ ਜਾਂ ਕਰ ਦਿਓ, ਹੈਂ, ਬਿਨਾਂ ਕਿਸੇ ਕੋਈ ਜਾਂਚ ਦੇ ਪੜਤਾਲ।